ਨਵੀਂ ਗੱਲ ਕਰਨੀ, ਮੈਂ ਦੱਸ ਦਿਓ। ਕਿਹੜੀ ਨਵੀਂ ਗੱਲ ਉੱਥੇ ਜਾ ਕੇ ਸੁਣੀ ਆ? ਖੜੇ ਆ ਜੀ। ਕਿਉਂ ਨਹੀਂ ਖੜ ਸਕਦੇ? ਕਿਉਂ ਨਹੀਂ ਖੜ ਸਕਦੇ?
ਅਸੀਂ ਨਹੀਂ ਖੜਦੇ, ਸਾਨੂੰ ਤਾਂ ਰੋਕਿਆ ਤੁਸੀਂ। ਰੋਕਿਆ। ਅਸੀਂ ਨਹੀਂ ਖੜਦੇ, ਅਸੀਂ ਤਾਂ ਜਾਂਦੇ ਤੁਹਾਨੂੰ ਇੱਜ਼ਤ ਦੇ ਰਹੇ ਹਾਂ ਕਿ ਤੁਸੀਂ ਉੱਥੇ ਆਜੋ ਡਿਪਟੀ ਸਾਹਿਬ।
ਹਾਂ। ਜਾ ਰਹੇ, ਜਾ ਰਹੇ ਹਾਂ। ਬਹੁਤ ਮਿਹਰਬਾਨੀ ਤੁਹਾਡੀ ਇੱਜ਼ਤ ਦੇਣ ਦੀ। ਦੇ ਦਿਓ ਪਰਚਾ। ਜੇ ਅਸੀਂ ਬੈਠਦੇ, ਦੇ ਦਿਓ ਪਰਚਾ। ਪਰਚਾ ਹੀ ਹੈ ਨਾ। ਉੱਪਰ ਤਾਂ ਨਹੀਂ ਡਿੱਗਦਾ ਕੁਛ। ਉਹ ਡਿੱਗਦਾ ਸਾਡੇ ਉੱਪਰ। ਪਰਚੇ ਹੁੰਦੇ ਹੀ ਆ।
ਜਾਂ ਡਾਂਗਾਂ ਮਾਰ ਦਿਓ।
ਹਾਂ, ਜਾਂ ਡਾਂਗਾਂ ਮਾਰ ਦਿਓ।
ਕੁਛ ਕਰੋ।
ਇਹ ਸਾਨੂੰ ਬੈਠ ਲੈਣ ਦਿਓ ਜੀ।
ਫਿਰ ਸਾਨੂੰ
ਬੈਠ ਲੈਣ ਦਿਓ ਸਾਨੂੰ। ਕਲੇਰ ਸਾਹਿਬ ਆਓ, ਬੈਠੋ ਜੀ, ਮਾਰ ਦਿਓ ਡਾਂਗਾ। ਕਲੇਰ ਸਾਹਿਬ ਆਓ ਜੀ, ਤੁਸੀਂ ਮੇਰੇ ਨਾਲ ਆਓ, ਤੁਸੀਂ ਮਾਰੋ ਜੀ ਡਾਂਗਾ। ਨਹੀਂ, ਨਹੀਂ, ਤੁਸੀਂ ਮਾਰੋ ਜੀ। ਜੇ ਤੁਹਾਡਾ ਜੀ ਕਰਦਾ, ਜੇ ਤੁਹਾਡੇ ਇਹਦੇ ਹੋਰ ਸਟਾਰ ਲੱਗ ਨਾ ਭਗਵੰਤ ਮਾਨ ਵੀ ਅਕਾਲੀਆਂ ਦੇ ਡਾਂਗਾਂ ਮਾਰੇ, ਮਾਰ
ਨਾਲ ਕੋਈ ਲੈਣਾ ਦੇਣਾ ਨਹੀਂ
ਕਿਸੇ ਨੇ ਕੋਈ ਡਾਂਗਾ। ਨਾਲੇ ਤੁਹਾਡਾ ਕੰਮ ਹੋ ਜੂ, ਨਾਲੇ ਸਾਡਾ
ਨਾਲੇ ਸਾਡਾ ਹੋ, ਨਾਲੇ ਤੁਹਾਡਾ ਹੋ ਜੂ। ਜਿੱਦੇ ਕੇਜਰੀਵਾਲ ਫੜਿਆ ਸੀ ਦਿੱਲੀ, ਉੱਥੇ ਭਗਵੰਤ ਮਾਨ ਨਹੀਂ ਖੁਦ ਉੱਥੇ ਜਾਂਦੀ ਕੋਰਟ ਮੂਹਰੇ ਉੱਥੇ ਕਿਤੇ ਸੀ। ਉੱਥੇ ਕਿਹਨੇ ਰੋਕਿਆ?
ਨਹੀਂ, ਪੁਲਿਸ ਉੱਥੇ ਰੋਕ ਮੋਹਾਲੀ ਦੀ ਪੁਲਿਸ ਨੂੰ ਰੋਕ ਲਵੇ।
ਲਵੇ ਸਾਨੂੰ। ਫਿਰ ਸਰਕਾਰ ਵਾਲੇ।
ਜੇ ਪੁਲਿਸ ਨੂੰ ਉੱਥੇ
ਫਿਰ ਮੋਹਾਲੀ ਵਾਲੀ ਪੁਲਿਸ ਨੂੰ ਰੋਕ ਲਵੇ, ਤੁਸੀਂ ਕਾਹਤੋਂ ਰੋਕਦੇ ਆ?
ਸਾਨੂੰ ਮੈਸੇਜ ਆਇਆ ਜੀ ਇਸ ਚੀਜ਼ ਦਾ ਵੀ ਉੱਥੇ ਹਾਦਸਾ ਹੋਇਆ ਲਾਅ ਐਂਡ ਆਰਡਰ ਦਾ। ਜੇ ਬੰਦੇ ਉੱਥੇ ਇਕੱਠੇ ਹੋ ਗਏ, ਫਿਰ ਰਹਿ ਕੀ ਜਾਊਗਾ ਜੀ?
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਆਹ ਜੋ ਦ੍ਰਿਸ਼ ਤੁਸੀਂ ਦੇਖੇ ਅਤੇ ਦੇਖ ਰਹੇ ਹੋ, ਇਹ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਜਗਰਾਉਂ ਨਾਲ ਸੰਬੰਧਿਤ ਅਕਾਲੀ ਆਗੂਆਂ ਦੇ ਨੇ, ਜਿਨ੍ਹਾਂ ਨੂੰ ਅੱਜ ਮੁੱਲਾਂਪੁਰ ਦਾਖਾ ਨੇੜੇ ਪੁਲਿਸ ਨੇ ਰੋਕਿਆ। ਪੁਲਿਸ ਜਿਨ੍ਹਾਂ ਨਾਲ ਧੱਕਾ ਮੁੱਕਾ ਕਰ ਰਹੀ ਹੈ, ਉਹਨਾਂ ਵਿੱਚ ਸਾਬਕਾ ਅਕਾਲੀ ਵਿਧਾਇਕ ਅਤੇ ਹਲਕਾ ਇੰਚਾਰਜ ਐਸ ਆਰ ਕਲੇਰ, ਸਾਬਕਾ ਚੇਅਰਮੈਨ ਚੰਨ ਸਿੰਘ ਡੱਲਾ, ਸਰਪ੍ਰੀਤ ਸਿੰਘ ਕੌਂਕੇ ਅਤੇ ਹੋਰ ਅਕਾਲੀ ਆਗੂ ਸ਼ਾਮਲ ਨੇ। ਇਹ ਸਾਰੇ ਪੰਜਾਬ ਦੇ ਹੋਰਨਾਂ ਹਲਕਿਆਂ ਤੋਂ ਚੱਲੇ ਹੋਰਨਾਂ ਅਕਾਲੀਆਂ ਵਾਂਗ ਗ੍ਰਿਫਤਾਰ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਮੌਕੇ ਮੋਹਾਲੀ ਪਹੁੰਚਣਾ ਚਾਹੁੰਦੇ ਸਨ, ਪਰ ਜਿਵੇਂ ਥਾਂ-ਥਾਂ ਹੋਰ ਅਕਾਲੀ ਆਗੂ ਡੱਕੇ ਗਏ, ਉਵੇਂ ਹੀ ਇਹਨਾਂ ਨੂੰ ਵੀ ਪੁਲਿਸ ਨੇ ਰੋਕ ਲਿਆ। ਇਸ ਮੌਕੇ ਕਈ ਪੁਲਿਸ ਅਧਿਕਾਰੀ ਮੌਜੂਦ ਰਹੇ। ਰੋਕਣ ਉੱਤੇ ਗੱਲ ਤਲਖੀ ਤੋਂ ਵੱਧ ਕੇ ਧੱਕਾ ਮੁੱਕੀ ਤੱਕ ਜਾ ਪੁੱਜੀ। ਤਹਿਸੀਲਦਾਰ ਅਤੇ ਐਸਡੀਐਮ ਦੇ ਅਹੁਦੇ ਉੱਤੇ ਰਹਿ ਕੇ ਏਡੀਸੀ ਵਜੋਂ ਸੇਵਾ ਮੁਕਤ ਹੋਏ ਸਾਬਕਾ ਵਿਧਾਇਕ ਐਸ ਆਰ ਕਲੇਰ ਨਾਲ ਵੀ ਪੁਲਿਸ ਨੇ ਘੱਟ ਨਹੀਂ ਗੁਜ਼ਾਰੀ। ਉਹਨਾਂ ਨਾਲ ਧੱਕਾ ਮੁੱਕੀ ਮਗਰੋਂ ਇੱਕ ਪੁਲਿਸ ਮੁਲਾਜ਼ਮ ਨੇ ਪਿੱਛੋਂ ਜੱਫਾ ਵੀ ਮਾਰਿਆ। ਐਵੇਂ ਹੀ ਉਹਨਾਂ ਅਕਾਲੀਆਂ ਆਗੂਆਂ ਨਾਲ ਹੋਇਆ, ਜਿਸ ਮਗਰੋਂ ਇਹ ਸਾਰੇ ਉੱਥੇ ਹੀ ਲੁਧਿਆਣਾ ਫਿਰੋਜ਼ਪੁਰ ਹਾਈਵੇ ਉੱਤੇ ਧਰਨਾ ਮਾਰ ਕੇ ਬੈਠ ਗਏ। ਇਹ ਇੱਕ ਉਦਾਹਰਨ ਵਜੋਂ ਵੀਡੀਓ ਦਿਖਾਈ ਹੈ, ਜਦਕਿ ਅਜਿਹਾ ਨਜ਼ਾਰਾ ਅੱਜ ਸਾਰੇ ਪੰਜਾਬ ਵਿੱਚ ਦੇਖਣ ਨੂੰ ਮਿਲਿਆ। ਪੰਜਾਬ ਦੀਆਂ ਸੜਕਾਂ ਅੱਜ ਅਕਾਲੀ ਰੰਗ ਵਿੱਚ ਰੰਗੀਆਂ ਨਜ਼ਰ ਆਈਆਂ। ਉਵੇਂ ਹੀ ਜਿਵੇਂ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਸਰਕਾਰ ਮੌਕੇ ਜਦੋਂ ਬਾਦਲਾਂ ਖਿਲਾਫ ਮਾਮਲਾ ਦਰਜ ਹੋਇਆ ਸੀ।
ਅਕਾਲੀ ਦਲ ਦੇ ਲਗਾਤਾਰ 10 ਸਾਲ ਸੱਤਾ ਵਿੱਚ ਰਹਿਣ ਤੋਂ ਪਹਿਲਾਂ ਅਕਾਲੀ ਦਲ ਦਾ ਮੁੜ ਉਭਾਰ ਇਸੇ ਸੰਘਰਸ਼ ਵਿੱਚੋਂ ਹੋਇਆ ਸੀ। ਤਾਂ ਕੀ ਹੁਣ ਆਮ ਆਦਮੀ ਪਾਰਟੀ ਵੀ ਉਹੀ ਗਲਤੀ ਤਾਂ ਨਹੀਂ ਕਰ ਰਹੀ? ਧਰਨੇ ਅਤੇ ਸੰਘਰਸ਼ਾਂ ਵਿੱਚੋਂ ਨਿਕਲੀ ਆਮ ਆਦਮੀ ਪਾਰਟੀ ਵਿਰੋਧੀ ਧਿਰ ਸ਼੍ਰੋਮਣੀ ਅਕਾਲੀ ਦਲ ਨੂੰ ਧਰਨੇ ਅਤੇ ਸੰਘਰਸ਼ ਕਰਨ ਤੋਂ ਜਬਰਨ ਰੋਕ ਰਹੀ ਹੈ। ਇਸ ਨਾਲ ਅਕਾਲੀਆਂ ਨੂੰ ਕੋਈ ਨੁਕਸਾਨ ਨਹੀਂ ਹੋਇਆ, ਇਹ ਤਾਂ ਸਗੋਂ ਇੱਕ ਤਰ੍ਹਾਂ ਨਾਲ ਸ਼੍ਰੋਮਣੀ ਅਕਾਲੀ ਦਲ ਲਈ ਸੰਜੀਵਨੀ ਬੂਟੀ ਦਾ ਕੰਮ ਕਰ ਗਿਆ। ਪਰ ਸਵਾਲ ਇਹ ਹੈ ਕਿ ਧਰਨਿਆਂ ਤੇ ਸੰਘਰਸ਼ ਵਿੱਚੋਂ ਨਿਕਲੀ ਆਮ ਆਦਮੀ ਪਾਰਟੀ ਨੂੰ ਹੁਣ ਇਹਨਾਂ ਹੀ ਧਰਨਿਆਂ ਤੇ ਸੰਘਰਸ਼ ਤੋਂ ਡਰ ਕਿਉਂ ਲੱਗਣ ਲੱਗ ਗਿਆ ਹੈ? ਕੀ ਹੁੰਦਾ ਜੇਕਰ ਇਹ ਅਕਾਲੀ ਆਗੂ ਵੱਖ-ਵੱਖ ਹਲਕਿਆਂ ਵਿੱਚੋਂ ਬਿਕਰਮ ਮਜੀਠੀਆ ਦੀ ਪੇਸ਼ੀ ਮੌਕੇ ਮੋਹਾਲੀ ਪੁੱਜ ਵੀ ਜਾਂਦੇ? ਇਹਨਾਂ ਦੇ ਉੱਥੇ ਪਹੁੰਚਣ ਨਾਲ ਇੰਨੀ ਚਰਚਾ ਨਹੀਂ ਸੀ ਹੋਣੀ ਜਿੰਨੀ ਸਰਕਾਰ ਨੇ ਇਹਨਾਂ ਨੂੰ ਥਾਂ-ਥਾਂ ਰੋਕ ਕੇ ਕਰਵਾ ਦਿੱਤੀ। ਪੁਲਿਸ ਪ੍ਰਸ਼ਾਸਨ ਦੀ ਵੱਖਰੀ ਕਸਰਤ ਕਰਵਾਈ ਗਈ ਅਤੇ ਗਰਮੀ ਵਿੱਚ ਇੰਨੀ ਵੱਡੀ ਪੁਲਿਸ ਫੋਰਸ ਸੂਲੀ ਉੱਤੇ ਟੰਗੀ ਰੱਖੀ। ਇਸ ਚੱਕਰ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰ ਸਿਰ ਕੱਢ ਅਕਾਲੀ ਆਗੂਆਂ ਨਾਲ ਹਿਰਾਸਤ ਵਿੱਚ ਲਏ ਗਏ। ਉਹਨਾਂ ਨੂੰ ਹਿਰਾਸਤ ਵਿੱਚ ਲੈਣ ਮੌਕੇ ਵੀ ਕਾਫੀ ਡਰਾਮਾ ਹੋਇਆ। ਸੁਖਬੀਰ ਬਾਦਲ ਦੀ ਇੱਕ ਪੁਲਿਸ ਅਧਿਕਾਰੀ ਨਾਲ ਕਾਫੀ ਬਹਿਸ ਹੋਈ। ਸੁਖਬੀਰ ਬਾਦਲ ਵਾਰ-ਵਾਰ ਕੇਜਰੀਵਾਲ ਦੇ ਹੁਕਮਾਂ ਉੱਤੇ ਇਹ ਐਕਸ਼ਨ ਹੋਣ ਦੀ ਗੱਲ ਦੁਹਰਾਈ ਗਏ, ਜਦਕਿ ਪੁਲਿਸ ਅਧਿਕਾਰੀ ਇਸ ਦੇ ਜਵਾਬ ਵਿੱਚ ਕੁਝ ਨਹੀਂ ਬੋਲੇ। ਪੰਜਾਬ ਦੇ ਕਈ ਥਾਣੇ ਅੱਜ ਅਕਾਲੀ ਵਰਕਰਾਂ ਨਾਲ ਭਰ ਗਏ। ਸੰਘਰਸ਼ ਅਤੇ ਧਰਨਿਆਂ ਵਿੱਚੋਂ ਨਿਕਲੀ ਆਮ ਆਦਮੀ ਪਾਰਟੀ ਦੇ ਸਿਰ ਚੜ੍ਹਿਆ ਸੱਤਾ ਦਾ ਹੰਕਾਰ ਪੂਰੀ ਤਰ੍ਹਾਂ ਬੋਲਣ ਲੱਗਿਆ ਹੈ। ਪਾਰਟੀ ਦੇ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਅੱਜ ਵਾਲੇ ਬਿਆਨ ਤੋਂ ਇਹੋ ਮਹਿਸੂਸ ਹੁੰਦਾ ਹੈ। ਉਹ ਦੇਸ਼ ਦੀ ਦੂਜੀ ਸਭ ਤੋਂ ਪੁਰਾਣੀ ਅਤੇ ਪੰਜਾਬ ਦੀ ਖੇਤਰੀ ਪਾਰਟੀ ਨੂੰ ਖਾਲੀ ਦਲ ਦੱਸ ਕੇ ਸੰਬੋਧਨ ਕਰਦੇ ਨੇ। ਉਹ ਤਾਂ ਅਕਾਲੀਆਂ ਦੇ ਅੱਜ ਵਾਲੇ ਰੋਸ ਪ੍ਰਦਰਸ਼ਨਾਂ ਉੱਤੇ ਕਾਨੂੰਨੀ ਕਾਰਵਾਈ ਦਾ ਦਾਅਵਾ ਵੀ ਦਿੰਦੇ ਨੇ। ਜਗਰਾਉਂ ਵਾਲੇ ਅਕਾਲੀਆਂ ਨੇ ਸਹੀ ਸਵਾਲ ਕੀਤਾ ਕਿ ਜਦੋਂ ਕੇਂਦਰੀ ਏਜੰਸੀਆਂ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਸਮੇਤ ਹੋਰਨਾਂ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਹੱਥ ਪਾਉਂਦੀਆਂ ਨੇ ਤਾਂ ਇਹੋ ਪਾਰਟੀ ਦੇ ਆਗੂ ਚੀਕਾਂ ਮਾਰਦੇ ਨੇ। ਇਹੋ ਆਗੂ ਸਣੇ ਭਗਵੰਤ ਮਾਨ ਦੇ ਦਿੱਲੀ ਜਾ ਕੇ ਧਰਨੇ ਲਾਉਂਦੇ ਨੇ, ਪੰਜਾਬ ਅੰਦਰ ਵੀ ਰੋਸ ਪ੍ਰਦਰਸ਼ਨ ਕਰਦੇ ਨੇ, ਪਰ ਖੁਦ ਇਹ ਪਾਰਟੀ ਅਣ ਐਲਾਨੀ ਐਮਰਜੈਂਸੀ ਲਾ ਕੇ ਤਾਲਿਬਾਨ ਰਾਜ ਚਲਾ ਰਹੀ ਹੈ। ਆਮ ਆਦਮੀ ਪਾਰਟੀ ਦੇ ਸਿਰ ਸੱਤਾ ਦਾ ਨਸ਼ਾ ਚੜ੍ਹਿਆ ਹੋਣ ਦੀ ਗੱਲ ਉੱਤੇ ਜੇਕਰ ਤੁਹਾਨੂੰ ਯਕੀਨ ਨਹੀਂ ਤਾਂ ਸਭ ਤੋਂ ਪਹਿਲਾਂ ਆਹ ਵੀਡੀਓ ਦੇਖ ਲਓ। ਇਸ ਵਿੱਚ ਸੂਬਾ ਪ੍ਰਧਾਨ ਅਮਨ ਅਰੋੜਾ ਸ਼੍ਰੋਮਣੀ ਅਕਾਲੀ ਦਲ ਨੂੰ ਖਾਲੀ ਪਾਰਟੀ ਦੱਸਦੇ ਹੋਏ ਅਕਾਲੀ ਆਗੂਆਂ ਨੂੰ ਕਾਨੂੰਨੀ ਕਾਰਵਾਈ ਦਾ ਡਰਾਵਾ ਦੇ ਰਹੇ ਨੇ।
ਅੱਜ ਸਵੇਰ ਦਾ ਦੇਖ ਰਿਹਾ ਕਿ ਮੀਡੀਆ ਚੈਨਲਸ ਦੇ ਉੱਪਰ ਸਰਦਾਰ ਸੁਖਬੀਰ ਸਿੰਘ ਬਾਦਲ ਸਮੁੱਚੇ ਪੰਜਾਬ ਨੂੰ ਇਹ ਦੁਹਾਈ ਪਾ ਰਹੇ ਨੇ ਕਿ ਅਕਾਲੀ ਦਲ ਦੇ ਹਜ਼ਾਰਾਂ ਵਰਕਰਾਂ ਨੂੰ ਬਿਕਰਮਜੀਤ ਸਿੰਘ ਮਜੀਠੀਆ ਦੀ ਪੇਸ਼ੀ ਉੱਪਰ ਪਹੁੰਚਣ ਤੇ ਰੋਕਿਆ ਜਾ ਰਿਹਾ ਹੈ। ਮੈਂ ਬਾਦਲ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਸਰ ਸੁਖਬੀਰ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੇ ਕੋਲੇ ਸਮੁੱਚੇ ਪੰਜਾਬ ਦੇ ਵਿੱਚ ਹਜ਼ਾਰਾਂ ਵਰਕਰ ਹੈ ਇਸ ਸਮੇਂ? ਜਿਹੋ ਜਿਹਾ ਕਾਰਜਕਾਲ ਪਿਛਲੇ 10 ਸਾਲ ਤੁਹਾਡਾ ਰਿਹਾ, ਉਹਨਾਂ ਸਮਿਆਂ ਦੇ ਕਾਰਨਾਮਿਆਂ ਨੇ ਅੱਜ ਅਕਾਲੀ ਦਲ ਨੂੰ ਖਾਲੀ ਦਲ ਬਣਾ ਕੇ ਰੱਖ ਦਿੱਤਾ, ਨੰਬਰ 1। ਨੰਬਰ 2, ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਮੈਂ ਪੰਜਾਬ ਸਰਕਾਰ ਵੱਲੋਂ ਕਿ ਜੋ ਵੀ ਵਿਅਕਤੀ ਪੰਜਾਬ ਸਰਕਾਰ ਨੂੰ ਔਰ ਪੰਜਾਬ ਪੁਲਿਸ ਨੂੰ ਕਾਨੂੰਨ ਦੇ ਅਨੁਸਾਰ ਕਾਰਵਾਈ ਕਰਨ ਤੋਂ ਰੋਕੇਗਾ ਤੇ ਉਹਨੂੰ ਸਖਤੀ ਦੇ ਨਾਲ ਨਜਿੱਠਿਆ ਜਾਏਗਾ। ਪੰਜਾਬ ਅੱਜ ਇਨਸਾਫ ਮੰਗ ਰਿਹਾ ਕਿ ਕਿਸ ਤਰੀਕੇ ਦੇ ਨਾਲ ਪਿਛਲੇ 10 ਸਾਲਾਂ ਦੇ ਅਕਾਲੀ ਦਲ ਭਾਜਪਾ ਦੇ ਰਾਜ ਸਮੇਂ ਤੁਸੀਂ ਅਕਾਲੀ ਦਲ ਨੇ ਪੰਜਾਬ ਨੂੰ ਲੁੱਟਿਆ, ਕੁੱਟਿਆ ਔਰ ਨਸ਼ਿਆਂ ਦੇ ਵੱਲ ਧੱਕਿਆ। ਅੱਜ ਜੇ ਸਮੁੱਚਾ ਪੰਜਾਬ ਉਹਦਾ ਇਨਸਾਫ ਮੰਗ ਰਿਹਾ ਤੇ ਤੁਸੀਂ ਉਹਦੇ ਵਿੱਚ ਜਾਂ ਤੁਹਾਡੀ ਪਾਰਟੀ ਉਹਦੇ ਵਿੱਚ ਅੜਚਣਾ ਅੜਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਕੀਤੀ ਕਰੋਗੇ ਤੇ ਉਹਦਾ ਸਖਤੀ ਨਾਲ ਨਜਿੱਠਿਆ ਜਾਊਗਾ।
ਵੈਸੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਮੋਹਾਲੀ ਕੋਰਟ ਨੇ ਅਕਾਲੀ ਆਗੂ ਬਿਕਰਮ ਮਜੀਠੀਆ ਦੇ ਵਿਜੀਲੈਂਸ ਰਿਮਾਂਡ ਵਿੱਚ ਅੱਜ ਪੇਸ਼ੀ ਮੌਕੇ 4 ਦਿਨਾਂ ਦਾ ਵਾਧਾ ਕਰ ਦਿੱਤਾ। ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ 7 ਦਿਨਾਂ ਦੇ ਰਿਮਾਂਡ ਦੀ ਮਿਆਦ ਮੁੱਕਣ ਮਗਰੋਂ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਦੋਵਾਂ ਧਿਰਾਂ ਵਿਚਾਲੇ 4 ਘੰਟੇ ਦੇ ਕਰੀਬ ਬਹਿਸ ਹੋਈ, ਜਿਸ ਮਗਰੋਂ ਇਹ ਫੈਸਲਾ ਸੁਣਾਇਆ ਗਿਆ। ਇਸ ਤੋਂ ਪਹਿਲਾਂ ਚੰਡੀਗੜ੍ਹ ਮੋਹਾਲੀ ਦੀ ਹੱਦ ਨੇੜਿਓਂ ਸੁਖਬੀਰ ਸਿੰਘ ਬਾਦਲ ਨੂੰ ਹੋਰਨਾਂ ਅਕਾਲੀ ਆਗੂਆਂ ਸਣੇ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਸੁਖਬੀਰ ਬਾਦਲ ਨੇ ਦੋਸ਼ ਲਾਇਆ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਸੂਬੇ ਵਿੱਚ ਅਣ ਐਲਾਨੀ ਐਮਰਜੈਂਸੀ ਲਾ ਰੱਖੀ ਹੈ।
ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ।
ਹਾਲੇ ਸਰ ਜਦ ਤੱਕ ਉਹ ਆਪਣਾ ਪ੍ਰੋਟੈਸਟ ਚੱਲ ਰਿਹਾ ਸਰ, ਉਹ ਪ੍ਰੋਟੈਕਟੀ ਦੀ ਸਾਡੇ ਸਰ ਪ੍ਰੋਟੈਕਟੀ ਦੀ ਜਿਹੜੀ ਹੈਗੀ ਆ ਪੇਸ਼ੀ ਹੈ ਸਰ।
ਯਾਰ, ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ।
ਨਹੀਂ, ਮੈਂ ਤਾਂ ਉੱਥੇ ਜਾਣਾ ਹੀ ਨਹੀਂ ਪੇਸ਼ੀ ਤੇ।
ਸਰ, ਉਹਦਾ ਲਿੰਕ ਹੈਗਾ ਸਰ, ਇੱਥੇ ਕੋਈ ਇਸ਼ੂ ਹੈਗਾ ਸਰ ਸਾਡੇ ਤਾਂ।
ਕਿਹੜੇ?
ਸਰ, 1 ਘੰਟਾ ਰੁਕ ਜਾਓ, ਅਸੀਂ ਭੇਜ ਦਿੰਦੇ ਹਾਂ ਸਰ। ਕੋਈ ਨਹੀਂ, ਸਾਨੂੰ ਸਰ ਗੱਲ ਕਰ ਲੈਣ ਦਿਓ ਸਰ ਥੋੜੀ ਦੇਰ। ਸਰ, ਤੁਸੀਂ ਵੇਟ ਕਰ ਲਓ, ਅਸੀਂ ਤੁਹਾਨੂੰ 1 ਘੰਟੇ ਭੇਜ ਦਿੰਦੇ ਹਾਂ।
ਮੈਨੂੰ ਇੱਕ ਗੱਲ ਦੱਸ ਦਿਓ।
ਸਰ।
ਤੁਹਾਨੂੰ ਆਰਡਰ ਕਿਹਦਾ ਹੈ?
ਸਾਨੂੰ it's very clear from my department, sir.
Written order ਦਿਖਾ ਦਿਓ।
ਡਿਪਾਰਟਮੈਂਟ ਕਿਹੜਾ ਹੈ? ਨਹੀਂ ਨਹੀਂ, ਇੱਕ ਮਿੰਟ, ਨਹੀਂ, ਡਿਪਾਰਟਮੈਂਟ ਕਿਹੜੇ ਅਫਸਰ ਦਾ ਹੈ?
ਮੈਂ ਲਿਆ ਦੇਣਾ ਘੰਟੇ 'ਚ।
ਮੈਨੂੰ ਇੰਨਾ ਦੱਸ ਦਿਓ ਕਿਹੜੇ ਅਫਸਰ ਦਾ ਹੈ।
ਸਰ, ਜੋ ਮੇਰੇ ਸੀਨੀਅਰਸ ਨੇ ਸਰ।
ਨਹੀਂ, ਨਾਂ ਦੱਸ ਦਿਓ ਮੈਨੂੰ ਹੁਣ।
ਹਾਂਜੀ, ਮੇਰੇ ਸੀਨੀਅਰਸ।
ਨਹੀਂ ਨਹੀਂ, ਕਿਨ ਸੀਨੀਅਰ ਦਾ ਨਾਮ ਦੱਸੋ ਉਹਦਾ ਹੋਣਾ ਹੈ। ਕੇਜਰੀਵਾਲ ਹੀ ਹੈ ਇੱਕ ਸੀਨੀਅਰ?
ਮੇਰੇ ਤਾਂ ਸਰ, ਮੇਰੇ ਤਾਂ ਡਿਪਾਰਟਮੈਂਟ ਮੇਰੇ ਐਸਐਸਪੀ ਜੀ ਨੇ, ਮੇਰੇ ਡੀਆਈਜੀ ਨੇ, ਮੇਰੇ ਡੀਜੀਪੀ ਤੱਕ ਸਾਰੇ।
ਸਰ, ਗੱਲ ਕਰਾ ਦਿਓ।
ਮੇਰੀ ਐਂ ਕਰੋ, ਡੀਜੀਪੀ ਨਾਲ ਗੱਲ ਕਰਾਓ, ਉਹਨੂੰ ਪੁੱਛੋ ਆਰਡਰ ਕਿਹਨੂੰ ਆਇਆ, ਕੇਜਰੀਵਾਲ ਤੋਂ ਆਇਆ ਕਿ
ਗੱਲ ਕਰਾ ਦਿਓ ਡੀਜੀਪੀ ਸਾਹਿਬ ਨੂੰ।
ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦਾ, ਕੇਜਰੀਵਾਲ ਨੇ ਪੂਰਾ ਪੰਜਾਬ 'ਚ ਕਬਜ਼ਾ ਕਰ ਲਿਆ। ਇੰਨਾ ਅਕਾਲੀ ਦਲ ਦੇ ਜਥੇਬੰਦੀ ਤੋਂ ਡਰ ਗਿਆ, ਵਰਕਰਾਂ ਡਰ ਗਿਆ ਕਿ ਅੱਜ ਘਰ ਘਰ, ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ ਪੰਜਾਬ ਪੁਲਿਸ ਆ ਕੇ ਸਾਰਿਆਂ ਨੂੰ ਰੋਕੀ ਜਾਂਦੀ, ਫੜੀ ਜਾਂਦੀ ਹੈ। ਡੈਮੋਕ੍ਰੈਟਿਕ ਰਾਈਟਸ ਜਿਹੜੇ ਪੰਜਾਬ ਦੇ ਲੋਕਾਂ ਦੇ ਹੈ, ਹਰ ਇਨਸਾਨ ਦੇ ਹੈ, ਸਾਰੇ ਉਹਨੇ ਖਤਮ ਕਰ ਦਿੱਤੇ ਹੈ। ਇੱਥੇ ਸੁਪਰੀਮ ਅਥਾਰਟੀ ਵਾਂਗੂ ਇੱਥੇ ਆ ਕੇ ਬਹਿ ਗਿਆ।
ਉਧਰ ਥਾਣਾ ਦਾਖਾ ਵਿਖੇ ਹਿਰਾਸਤ ਵਿੱਚ ਲਏ ਗਏ ਜਗਰਾਉਂ ਦੇ ਸਾਬਕਾ ਵਿਧਾਇਕ ਐਸ ਆਰ ਕਲੇਰ ਨੇ ਪੁਲਿਸ ਪ੍ਰਸ਼ਾਸਨ ਦੇ ਅੱਜ ਵਾਲੇ ਐਕਸ਼ਨ ਦੀ ਨਿਖੇਧੀ ਕਰਦਿਆਂ ਪੰਜਾਬ ਸਰਕਾਰ ਉੱਤੇ ਨਿਸ਼ਾਨਾ ਸਿੱਧਿਆ।
ਵੱਡੀ ਗਿਣਤੀ ਦੇ ਵਿੱਚ ਹਲਕਾ ਜਗਰਾਉਂ ਤੋਂ ਬਹੁਤ ਸਾਰੇ ਸਾਡੇ ਵਰਕਰ ਅੱਜ ਮੇਰੇ ਨਾਲ ਵੀ ਤੇ ਮੇਰੇ ਨਾਲ ਪਿੱਛੇ ਵੀ ਜਿਹੜੇ ਸੀਗੇ, ਉਹ ਸਾਰੇ ਆ ਰਹੇ ਸੀਗੇ ਤੇ ਸਾਨੂੰ ਦਾਖਾ ਪੁਲਿਸ ਨੇ ਲੁਧਿਆਣੇ ਲਾਗੇ ਰੋਕਿਆ। ਉਹਨਾਂ ਨਾਲ ਗੱਲਬਾਤ ਕੀਤੀ ਅਸੀਂ ਕਿ ਅਸੀਂ ਪਾਰਟੀ ਦਾ ਜੋ ਪ੍ਰੋਗਰਾਮ ਹੈ ਕਿ ਸਿਰਫ ਤੇ ਸਿਰਫ ਸ਼ਾਂਤਮਈ ਢੰਗ ਦੇ ਨਾਲ ਅਸੀਂ ਮੁਜ਼ਾਹਰਾ ਕਰਨ ਵਾਸਤੇ, ਉੱਥੇ ਬੈਠਣ ਵਾਸਤੇ ਜਾ ਰਹੇ ਸੀ, ਸਾਨੂੰ ਰੋਕ ਦਿੱਤਾ। ਸਾਡਾ ਜਾਣ ਦਾ ਮਕਸਦ ਤਾਂ ਇਹ ਸੀਗਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਖਿਲਾਫ ਜੋ FIR ਦਰਜ ਕੀਤੀ ਹੈ, ਉਹ ਗਲਤ ਕੀਤੀ ਗਈ ਹੈ, ਤੱਥਾਂ ਤੋਂ ਪਰੇ ਆ। ਇਸ ਵਾਸਤੇ ਅਸੀਂ ਇੱਥੋਂ ਵੱਡੀ ਗਿਣਤੀ ਵਿੱਚ ਜਾ ਰਹੇ ਸੀ, ਸਾਨੂੰ ਰਾਹ 'ਚ ਰੋਕਿਆ ਗਿਆ ਔਰ ਸਾਨੂੰ ਡਿਟੇਨ ਜਿਹੜਾ ਹੈਗਾ, ਕੁਝ ਬੰਦੇ ਮੇਰੇ ਨਾਲ ਇੱਥੇ ਡਿਟੇਨ ਕੀਤੇ ਗਏ, ਕੁਝ ਥਾਣੇ 'ਚ ਹੈਗੇ ਆ, ਕੁਝ ਪਿੱਛੇ ਜਿਹੜੇ ਚੌਕੀ ਮਾਨ 'ਚ ਹੈਗੇ ਆ। ਤੋਂ ਤਿੰਨ ਚਾਰ ਜਗ੍ਹਾ ਦੇ ਉੱਤੇ ਸਾਰੇ ਬੰਦਿਆਂ ਨੂੰ ਬਿਠਾਇਆ ਹੈਗਾ। ਮੈਂ ਪ੍ਰਸ਼ਾਸਨ ਨੂੰ ਦੱਸਿਆ ਹੈਗਾ ਕਿ ਇਹ ਜਿਹੜਾ ਰੋਸਮਈ ਢੰਗ ਸੀਗਾ, ਸਾਡਾ ਡੈਮੋਕ੍ਰੈਟਿਕ ਹੱਕ ਹੈ, ਸਾਡਾ ਰਾਈਟ ਹੈ ਕਿ ਅਸੀਂ ਜਾ ਕੇ ਮਤਲਬ ਇਹ ਆ ਵੀ ਪ੍ਰੋਟੈਸਟ ਕਰੀਏ। ਅਸੀਂ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ ਸੀ, ਨਾ ਕਿ ਕੋਈ ਸਾਡਾ ਕੋਈ ਹੋਰ ਮਕਸਦ ਸੀਗਾ। ਮੈਂ ਸਮਝਦਾ ਹੈਗਾ ਵੀ ਸਰਕਾਰ ਇਸ ਵੇਲੇ ਬਿਲਕੁਲ ਧੱਕੇਸ਼ਾਹੀ ਕਰਦੀ ਆ ਔਰ ਸਾਡਾ ਜੋ ਹੱਕ ਹੈਗਾ ਉਹ ਬਿਲਕੁਲ ਜਿਹੜਾ ਹੈਗਾ ਜਾਂ ਸਾਡੀ ਆਵਾਜ਼ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੱਕ ਤੇ ਸੱਚ ਦੇ ਨਾਲ ਖੜਾ, ਧੱਕੇ ਤੇ ਬੇਇਨਸਾਫੀ ਦੇ ਖਿਲਾਫ ਖੜਾ। ਤੇ ਮੈਂ ਸਮਝਦਾ ਹੈਗਾ ਕਿ ਅੱਜ ਜੋ ਸਰਕਾਰ ਦੇ ਸਰਕਾਰੀ ਤੰਤਰ ਨੂੰ ਵਰਤ ਕੇ ਸਾਨੂੰ ਇੱਥੇ ਡਿਟੇਨ ਕੀਤਾ ਹੈਗਾ, ਮੈਂ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ।